ਮੈਂ ਸ਼ੇਗਿਲ Daily Tribune News ਤੇ ਤੁਹਾਡਾ ਸਵਾਗਤ ਕਰਦੀ ਹਾਂ। ਇਸ ਵੇਲੇ ਅਸੀਂ ਲੁਧਿਆਣੇ ਦੇ ਬੱਸ ਸਟੈਂਡ ਦੇ ਵਿੱਚ ਮੌਜੂਦ ਹੈ। ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਕਾਫੀ ਲੇਡੀਜ਼ ਖੜੀ, ਤੁਹਾਨੂੰ ਲੱਗਦਾ ਹੋਊਗਾ ਕੋਈ ਧਰਨਾ ਪ੍ਰਦਰਸ਼ਨ ਹੋ ਰਿਹਾ, ਪਰ ਅਸੀਂ ਦੱਸ ਦਈਏ ਤੁਹਾਨੂੰ ਇਹ ਧਰਨਾ ਪ੍ਰਦਰਸ਼ਨ ਨਹੀਂ ਹੈ। ਲੇਡੀਜ਼ ਤਿੰਨ ਤੋਂ ਚਾਰ ਘੰਟੇ ਹੋ ਗਏ ਬੱਸ ਦੀ ਉਡੀਕ ਕਰ ਰਹੀਆਂ ਨੇ, ਪਰ ਇਹਨਾਂ ਨੂੰ ਕੋਈ ਵੀ ਬੱਸ ਨਹੀਂ ਮਿਲੀ। ਅੱਜ ਸੀਐਮ ਮਾਨ ਜੀ ਦੀ ਤੁਸੀਂ ਅ, ਜਾਣਦੇ ਹੋ ਕਿ ਜਿਵੇਂ ਕਿ ਰੈਲੀ ਹੈ ਤੇ ਸਾਰੀ ਸਰਕਾਰੀ ਬੱਸਾਂ ਇਸ ਵੇਲੇ ਨੇ ਤੇ ਜੋ ਕਿ ਲੇਡੀਜ਼ ਆਧਾਰ ਕਾਰਡ ਦੇ ਅ, ਆਧਾਰ ਤੇ ਆਪਣੇ ਟਰੈਵਲ ਕਰਦੀਆਂ ਨੇ। ਇਸ ਵੇਲੇ ਵਿਚਾਰੀਆਂ ਖੜੀਆਂ ਨੇ, ਦੋ ਤੋਂ ਤਿੰਨ ਘੰਟੇ ਹੋ ਚੁੱਕੇ। ਮਜਬੂਰ ਲੇਡੀਜ਼ ਹੈ ਜੋ ਉਹਨਾਂ ਦੇ ਕੋਲ ਜੇਬਾਂ ਵਿੱਚ ਪੈਸੇ ਨਹੀਂ, ਕਿਤੇ ਨਾ ਕਿਤੇ ਸਰਕਾਰੀ ਬੱਸ ਦੀ ਆਸ ਦੇ ਵਿੱਚ ਆਧਾਰ ਕਾਰਡ ਲੈ ਕੇ ਨਿਕਲੀਆਂ ਨੇ ਤੇ ਪਰ ਹੁਣ ਉਹਨਾਂ ਨੂੰ ਸਰਕਾਰੀ ਬੱਸਾਂ ਦੇ ਵਿੱਚ ਨੂੰ ਛੱਡ ਕੇ ਪ੍ਰਾਈਵੇਟ ਬੱਸਾਂ ਦੇ ਵਿੱਚ ਟਰੈਵਲ ਕਰਨਾ ਪਵੇਗਾ ਤੇ ਜਿਨ੍ਹਾਂ ਦੀ ਜੇਬਾਂ ਵਿੱਚ ਪੈਸੇ ਨਹੀਂ ਤੇ ਤੁਸੀਂ ਅ, ਖੁਦ ਸਮਝਦਾਰ ਹੋ ਤੇ ਕਿਸ ਤਰ੍ਹਾਂ ਉਹ ਆਪਣੇ ਘਰਾਂ ਤੱਕ ਪਹੁੰਚਣਗੀਆਂ। ਦੋ ਤੋਂ ਤਿੰਨ ਘੰਟੇ ਹੋ ਗਏ ਇਹਨਾਂ ਲੇਡੀਜ਼ ਨੂੰ ਇੱਥੇ ਹੀ ਖੜੀਆਂ ਨੇ ਤੇ ਪਰੇਸ਼ਾਨ ਨੇ, ਤੇ ਜੋ ਕਿ ਪ੍ਰਾਈਵੇਟ ਬੱਸਾਂ ਵਾਲੇ ਜੋ ਕਿ ਅੱਧ ਵਿੱਚ ਜੋ ਕਿ ਲੇਡੀਜ਼ ਨੇ ਉਤਰਨਾ ਹੁੰਦਾ ਤੇ ਉਹਨਾਂ ਨੂੰ ਬਿਠਾਉਂਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿਸ ਰੂਟ ਦੀ ਬੱਸ ਹੈ ਤਾਂ ਉਸੇ ਰੂਟ ਤੱਕ ਜੇਕਰ- ਜੇਕਰ ਤੁਸੀਂ ਟਿਕਟ ਲਓਗੇ ਤਾਂ ਤੁਹਾਨੂੰ ਬਿਠਾਇਆ ਜਾਵੇਗਾ, ਨਹੀਂ ਤਾਂ ਉਹਨਾਂ ਨੂੰ ਬੱਸ ਵਿੱਚ ਨਹੀਂ ਬਿਠਾਇਆ ਜਾਵੇਗਾ, ਉਹਨਾਂ ਦਾ ਡਬਲ ਕਿਰਾਇਆ ਲਿੱਤਾ ਜਾ- ਜਾਵੇਗਾ। ਹੁਣ ਅਸੀਂ ਕਰਾਂਗੇ ਇਹਨਾਂ ਲੇਡੀਜ਼ ਦੇ ਨਾਲ ਗੱਲਬਾਤ ਤੇ ਜਾਣਾਂਗੇ ਕਿ ਕਿੰਨਾ ਮੁਸ਼ਕਲਾਂ ਵਿੱਚੋਂ ਇਹ ਲੰਘ ਰਹੀ ਹੈ। ਹਾਂਜੀ, ਨਮਸਕਾਰ ਆਂਟੀ ਜੀ, ਕੀ ਨਾਮ ਹੈ ਤੁਹਾਡਾ?
ਪਰਮਜੀਤ।
ਤੇ ਕਿੱਥੋਂ ਆਏ ਹੋ?
ਅਸੀਂ ਜਗਰਾਉਂ ਤੋਂ।
ਤੇ ਕਿੱਥੇ ਜਾਣਾ ਤੁਸੀਂ?
ਜਗਰਾਉਂ ਜਾਣਾ।
ਤੇ ਕਿੰਨਾ ਸਮੇਂ ਹੋ ਗਿਆ ਤੁਹਾਨੂੰ ਇੱਥੇ ਖੜ੍ਹਿਆਂ ਨੂੰ?
ਢਾਈ ਘੰਟੇ ਹੋ ਗਏ।
ਤੇ ਜੋ ਕਿ ਸਰਕਾਰੀ ਬੱਸਾਂ ਹੈ, ਤੁਹਾਨੂੰ ਮਿਲ ਨਹੀਂ ਰਹੀ?
ਕੋਈ ਵੀ ਨਹੀਂ, ਨਾ ਪ੍ਰਾਈਵੇਟ ਨਾ ਸਰਕਾਰੀ, ਕੋਈ ਨਹੀਂ ਮਿਲੀ ਹਜੇ ਤੱਕ ਸਾਨੂੰ।
ਕਿੰਨਾ ਕੁ ਪਰੇਸ਼ਾਨ ਹੋ, ਕੀ ਕਹਿਣਾ ਕਿ ਜੇ ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਬਹੁਤ ਸਰਕਾਰ ਦਾ ਬਹੁਤ ਮੰਦਾ ਹਾਲ ਆ ਜੀ।
ਹਾਂਜੀ, ਨਮਸਕਾਰ।
ਮੈਡਮ, ਆਈ ਨਹੀਂ ਗੱਡੀ, ਕੋਈ ਵੀ ਨਹੀਂ ਆਈ।
ਕਿੰਨਾ ਸਮੇਂ ਹੋ ਗਿਆ?
ਮੈਂ ਤਾਂ ਗੱਡੀਆਂ ਭਰਾਉਣਾ। ਹਾਂ, ਉਹ
ਸਰਕਾਰੀ ਬੱਸ ਕੋਈ ਨਹੀਂ ਪਹੁੰਚੀ?
ਹੈਂ?
ਸਰਕਾਰੀ ਬੱਸ ਕੋਈ ਨਹੀਂ ਪਹੁੰਚੀ?
ਹਜੇ ਕੋਈ ਨਹੀਂ ਆਈ।
ਪਹੁੰਚਦੀ ਹੈ ਜੀ, ਪ੍ਰਾਈਵੇਟ ਬੱਸਾਂ ਵਾਲੇ ਉਹਨਾਂ ਨਾਲ ਲੜਦੇ ਆ ਵੀ ਲਾਓ।
ਤੁਸੀਂ ਦੇਖ ਸਕਦੇ ਹੋ ਕਿ ਜੋ ਕਿ ਸਰਕਾਰੀ ਬੱਸ ਇੱਥੇ ਕੋਈ ਵੀ ਨਹੀਂ ਪਹੁੰਚੀ, ਲੇਡੀਜ਼ ਕਿੰਨੀ ਪਰੇਸ਼ਾਨ ਹੈ। ਪ੍ਰਾਈਵੇਟ ਬੱਸਾਂ ਵਾਲੇ ਜੋ ਕਿ ਸਰਕਾਰੀ ਬੱਸਾਂ ਨਾਲ ਅ, ਧੱਕਾ ਵੀ ਕਰਦੇ। ਜੇਕਰ ਉਹਨਾਂ ਦਾ ਕਹਿਣਾ ਲੇਡੀਜ਼ ਦਾ, ਜੇਕਰ ਸਰਕਾਰੀ ਬੱਸ ਪਹੁੰਚਦੀ ਹੈ ਤਾਂ ਪ੍ਰਾਈਵੇਟ ਬੱਸਾਂ ਵਾਲੇ ਵੀ ਉਹਨਾਂ ਦੇ ਨਾਲ ਧੱਕਾ ਕਰਦੇ, ਬੱਸਾਂ ਲੱਗਣ ਨਹੀਂ ਦਿੰਦੇ। ਕਿਤੇ ਨਾ ਕਿਤੇ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਤੇ ਜਨਤਾ ਦਾ ਨੁਕਸਾਨ ਹੋ ਰਿਹਾ। ਇਹਨਾਂ ਦੀਆਂ ਲੜਾਈ, ਪ੍ਰਾਈਵੇਟ ਸਰਕਾਰੀ ਦੀ ਲੜਾਈ ਦੇ ਵਿੱਚ ਇਹਨਾਂ ਲੇਡੀਜ਼ ਦਾ ਕਾਫੀ ਨੁਕਸਾਨ ਹੋ ਰਿਹਾ। ਹਾਂਜੀ, ਨਮਸਕਾਰ।
ਮੁੱਕੋ ਆ ਜੀ।
ਕਿੱਥੇ ਜਾਣਾ ਤੁਸੀਂ?
ਮੁੱਲਾਂਪੁਰ ਜਾਣਾ ਜੀ।
ਤੇ ਕਿੰਨਾ ਸਮੇਂ ਹੋ ਗਿਆ ਇੱਥੇ ਖੜ੍ਹਿਆਂ ਨੂੰ?
ਲੈ ਸਾਨੂੰ ਤਾਂ ਦੋ ਘੰਟੇ ਹੋ ਗਏ ਖੜਿਆਂ ਨੂੰ।
ਤੇ ਬੱਸ ਨਹੀਂ ਆਈ?
ਨਾ, ਕੋਈ ਨਹੀਂ ਆਈ।
ਸਰਕਾਰੀ ਬੱਸ ਨਹੀਂ?
ਹਾਂ, ਸਰ- ਸਰਕਾਰੀ ਵੀ ਬੱਸ ਦੀ ਆਪ ਨਹੀਂ ਚੜਾਉਂਦੇ ਹੁਣ ਜਿੱਦ ਨਾਲ।
ਦੇਖ ਸਕਦੇ ਹੋ ਕਿ ਇਹ ਵੀ ਕਾਫੀ ਦੇਰ ਤੋਂ ਸਰਕਾਰੀ ਬੱਸ ਦੀ ਉਡੀਕ ਕਰ ਰਹੇ, ਪਰ ਉਹਨਾਂ ਦਾ ਕਹਿਣਾ ਪ੍ਰਾਈਵੇਟ ਬੱਸ ਵਾਲੇ ਵੀ ਉਹਨਾਂ ਨੂੰ ਚੜ੍ਹਾ ਨਹੀਂ ਰਹੇ ਤੇ ਤੇ ਕਾਫੀ ਪਰੇਸ਼ਾਨ ਨੇ। ਤੁਸੀਂ ਦੇਖ ਸਕਦੇ ਹੋ ਬਜ਼ੁਰਗ ਮਹਿਲਾ ਨੇ ਤੇ ਇਹਨਾਂ ਨੇ ਘਰ ਜਾਣਾ, ਕਿੰਨਾ ਸਮੇਂ ਹੋ ਗਿਆ ਇਹਨਾਂ ਨੂੰ ਖੜਿਆਂ ਨੂੰ ਤੇ ਕੋਈ ਵੀ ਇਹਨਾਂ ਦੀ ਸੁਣਵਾਈ ਨਹੀਂ ਹੋ ਰਹੀ ਤੇ ਲੋਕ ਕਿੰਨੇ ਜ਼ਿਆਦਾ ਪਰੇਸ਼ਾਨ ਨੇ। ਤੇ ਉਹਨਾਂ ਦਾ ਕਹਿਣਾ ਕਿ ਅਸੀਂ ਬੱਸ ਵਿੱਚ ਬੈਠੇ ਸੀ, ਪਰ ਉਹਨਾਂ ਨੂੰ ਬੱਸ ਵਿੱਚੋਂ ਲਾਹ ਦਿੱਤਾ ਗਿਆ ਹੈ। ਤੇ ਤਾਂ ਕਹਿਣਾ ਕਿ ਜੇਕਰ ਤੁਸੀਂ ਪੂਰੇ ਰੂਟ ਦੀ ਬੱਸ ਲੈਂਦੇ ਹੋ ਤੇ ਕਿਰਾਇਆ ਭਰਦੇ ਹੋ ਤਾਂ ਤੁਹਾਨੂੰ ਬਿਠਾਇਆ ਜਾਵੇਗਾ, ਅੱਧ ਵਿੱਚ ਤੁਹਾਨੂੰ ਨਹੀਂ ਬਿਠਾਇਆ ਜਾਵੇਗਾ। ਤੇ ਅਸੀਂ ਹਾਂਜੀ, ਨਮਸਕਾਰ, ਕੀ ਨਾਮ ਹੈ ਤੁਹਾਡਾ?
ਜੀ।
ਕੀ ਨਾਮ ਹੈ ਤੁਹਾਡਾ?
ਪ੍ਰੀਤੀ।
ਕਿੱਥੋਂ ਆਏ ਹੋ?
ਮੁੱਲਾਂਪੁਰ ਤੋਂ।
ਕਿੱਥੇ ਜਾਣਾ ਤੁਸੀਂ?
ਮੁੱਲਾਂਪੁਰ ਹੀ ਜਾਣਾ ਵਾ।
ਤੁਸੀਂ ਸਰਕਾਰੀ ਬੱਸ ਦਾ ਵੇਟ ਕਰ ਰਹੇ ਹੋ?
ਨਹੀਂ, ਭਲਾ ਜਿਹੜੀ ਮਰਜ਼ੀ ਹੋਵੇ, ਪਰ ਬਹਾਉਂਦੇ ਹੀ ਨਹੀਂ ਹੈਗੇ ਗੇ।
ਪ੍ਰਾਈਵੇਟ ਬੱਸ ਵਾਲੇ ਬਿਠਾਉਂਦੇ ਨਹੀਂ?
ਨਹੀਂ, ਪਹਿਲਾਂ ਦੋ ਵਾਰ ਮੁੜ ਕੇ ਗਏ ਹੁਣੇ ਹੀ ਅਸੀਂ।
ਕੀ ਕਹਿਣਾ ਇਹਨਾਂ ਦਾ?
ਹੁਣ ਅਸੀਂ ਕਿਹੜਾ ਮੈਡਮ, ਹੁਣ ਦੇਖ ਲਓ ਤੁਸੀਂ ਆਪੇ ਹੀ, ਤੁਹਾਨੂੰ ਪਤਾ ਹੀ ਆ।
ਜੇ, ਅਹ, ਤੁਹਾਡੀ ਨੌਲੇਜ ਵਾਸਤੇ ਅਸੀਂ ਦੱਸ ਦਈਏ ਕਿ ਜਿੰਨੀਆਂ ਵੀ ਸਰਕਾਰੀ ਬੱਸਾਂ ਹੈ ਭਗਵੰਤ ਮਾਨ ਜੀ ਦੀ ਰੈਲੀ ਵਿੱਚ ਪਹੁੰਚੀਆਂ ਤੇ ਲੇਡੀਜ਼ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕੀ ਕਹਿਣਾ ਚਾਹੋਗੇ ਕਿ ਸੀਐਮ ਦੀ ਰੈਲੀ ਜ਼ਿਆਦਾ ਜ਼ਰੂਰੀ ਸੀ ਜਾਂ ਲੇਡੀਜ਼ ਦਾ ਟਰੈਵਲ ਕਰਨਾ ਜ਼ਰੂਰੀ ਸੀ?
ਮੈਡਮ, ਹੁਣ ਤੁਹਾਨੂੰ ਪਤਾ ਹੀ ਹੈ, ਰੈਲੀ ਤਾਂ ਹੁਣ ਲੇਡੀਜ਼ ਨੇ ਵੀ ਤਾਂ ਜਾਣਾ ਹੀ ਆ ਲੇਡੀ।
ਵਾਅਦੇ ਕੀਤੇ ਸੀ ਸਰਕਾਰ ਨੇ ਵੱਡੇ ਵੱਡੇ, ਸੀਐਮ ਮਾਨ ਜੀ ਨੇ, ਕਿ ਲੇਡੀਜ਼ ਦਾ ਕਿਰਾਇਆ ਫ੍ਰੀ ਹੋਵੇਗਾ ਆਧਾਰ ਕਾਰਡ ਤੇ ਚੜ੍ਹ ਕੇ। ਹੁਣ ਕੀ ਕਹਿਣਾ ਤੁਹਾਨੂੰ ਕਿ ਉਹ ਸੱਚ ਹੋ ਰਿਹਾ ਜਾਂ ਝੂਠੇ ਵਾਅਦੇ ਹੈ?
ਸੱਚ ਹੋਣਾ ਚਾਹੀਦਾ, ਝੂਠੀ ਹੈ ਜੀ। ਵੈਸੇ ਵੀ ਨਹੀਂ ਤਾਂ ਅੱਜ ਤਾਂ ਚੱਲ ਰੈਲੀ ਆ, ਵੈਸੇ ਵੀ ਨਹੀਂ ਪਾਉਂਦੇ ਕਿ ਮੁੱਲਾਂਪੁਰ ਵਾਲਿਆਂ ਨੂੰ ਕਹਿ ਦਿੰਦੇ ਨਹੀਂ। ਹਾਂਜੀ, ਜਦੋਂ ਅਸੀਂ ਤਾਂ ਜੋਬ ਕਰਦੇ ਹਾਂ, ਆਪ ਇੱਥੇ ਡੇਲੀ ਆਉਂਦੇ ਜਾਂਦੇ ਹਾਂ ਨਾ, ਸਾਨੂੰ ਇੱਦਾਂ ਹੀ ਕਹਿ ਦਿੰਦੇ, ਕਹਿਣਗੇ ਨਹੀਂ ਜਾਣਾ ਹੀ ਤਾਂ ਮੁੱਲਾਂਪੁਰ ਉਤਾਰਦੇ ਹੀ ਨਹੀਂ ਇਹ।
ਕੀ ਬਿਹੇਵ ਹੈ ਜੋ ਕਿ ਸਰਕਾਰੀ ਬੱਸਾਂ ਵਾਲੇ ਡਰਾਈਵਰ ਹੈ, ਉਹਨਾਂ ਦਾ ਕੀ ਬਿਹੇਵ ਹੈ?
ਮੈਡਮ, ਬਸ ਦੇਖ ਕੇ ਆ, ਬਸ ਇਹੀ ਆ ਵੀ ਬਸ ਲੈ ਜਾ ਕਰਨ, ਹੋਰ ਤਾਂ ਕੁਛ ਨਹੀਂ ਗਾ।
ਕਿਰਾਏ ਤੇ ਚੱਲ ਕੋਈ ਨਹੀਂ, ਲੈ ਕੇ ਚਲੋ, ਤੁਹਾਨੂੰ ਪੈਸੇ ਦੇਵਾਂਗੇ।
ਤੁਸੀਂ ਦੇਖ ਸਕਦੇ ਹੋ ਜੋ ਕਿ ਪ੍ਰਾਈਵੇਟ ਬੱਸਾਂ ਵਾਲਿਆਂ ਦਾ ਮਿਸਬਿਹੇਵ ਦੇਖ ਸਕਦੇ ਹੋ। ਉਹਨਾਂ ਦਾ ਕਹਿਣਾ ਕਿ ਜੇ ਲੇਡੀਜ਼ ਆਧਾਰ ਕਾਰਡ ਤੇ ਸਰਕਾਰੀ ਬੱਸਾਂ ਵਿੱਚ ਜਾਂਦੀ ਤਾਂ ਹੁਣ ਸਰਕਾਰੀ ਬੱਸ ਦੀ ਹੀ ਵੇਟ ਕਰਨ, ਅਸੀਂ ਪ੍ਰਾਈਵੇਟ ਬੱਸਾਂ ਵਾਲਿਆਂ ਨੇ ਲੇਡੀਜ਼ ਆਧਾਰ ਕਾਰਡ ਵਾਲੀ ਲੇਡੀਜ਼ ਨੂੰ ਬਿਠਾਉਣਾ ਨਹੀਂ। ਇਹ ਲੇਡੀਜ਼ ਕਿਰਾਇਆ ਦੇਣ ਨੂੰ ਵੀ ਤਿਆਰ ਹੈ, ਤਾਂ ਵੀ ਇਹਨਾਂ ਲੇਡੀਜ਼ ਨੂੰ ਬੱਸਾਂ ਵਿੱਚ ਨਹੀਂ ਬਿਠਾਇਆ ਜਾ ਰਿਹਾ। ਕਿਤੇ ਨਾ ਕਿਤੇ ਬੱਸਾਂ ਵਾਲਿਆਂ ਵੱਲੋਂ ਇਹਨਾਂ ਨਾਲ ਧੱਕਾ ਕੀਤਾ ਜਾ ਰਿਹਾ ਹੈ। ਜੇ ਅੱਜ ਸਰਕਾਰੀ ਬੱਸਾਂ ਜੋ ਕਿ ਸੀਐਮ ਭਗਵੰਤ ਮਾਨ ਜੀ ਦੀ ਰੈਲੀ ਵਿੱਚ ਪਹੁੰਚੀਆਂ ਤੇ ਲੇਡੀਜ਼ ਨੂੰ ਪ੍ਰਾਈਵੇਟ ਬੱਸਾਂ ਵਾਲੇ ਬਿਠਾਉਣ ਲਈ ਤਿਆਰ ਨਹੀਂ ਹੈ। ਕਿਤੇ ਨਾ ਕਿਤੇ ਇੱਕ ਜ਼ਿੱਦਬਾਜ਼ੀ ਚੱਲ ਰਹੀ ਹੈ ਸਰਕਾਰੀ ਬੱਸਾਂ ਨਾਲ ਪ੍ਰਾਈਵੇਟ ਬੱਸਾਂ ਦੇ ਵਿੱਚ, ਜੋ ਕਿ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਕੰਪੀਟੀਸ਼ਨ ਚੱਲ ਰਿਹਾ ਹੈ ਤੇ ਕਿ ਜੋ ਕਿ ਸਰਕਾਰੀ ਬੱਸਾਂ ਅ, ਦੇ ਵਿੱਚ ਲੇਡੀਜ਼ ਆਧਾਰ ਕਾਰਡ ਦੇ ਵਿੱਚ ਜਾਂਦੀ ਹੈ ਤੇ ਪ੍ਰਾਈਵੇਟ ਬੱਸਾਂ ਵਾਲੇ ਹੁਣ ਉਹਨਾਂ ਨੂੰ ਬਿਠਾਉਣ ਨੂੰ ਤਿਆਰ ਨਹੀਂ। ਉਹਨਾਂ ਦਾ ਕਹਿਣਾ ਕਿ ਤੁਸੀਂ ਸਰਕਾਰੀ ਬੱਸ ਦੀ ਵੇਟ ਕਰੋ ਤੇ ਸਰਕਾਰੀ ਬੱਸ ਦੇ ਵਿੱਚ ਹੀ ਜਾਓ ਤੇ ਉਹਨਾਂ ਨੂੰ ਪ੍ਰਾਈਵੇਟ ਬੱਸਾਂ ਵਿੱਚ ਨਹੀਂ ਬਿਠਾਇਆ ਜਾਵੇਗਾ। ਅਸੀਂ ਕੀਤੀ ਇੱਥੇ ਦੀ ਲੇਡੀਜ਼ ਦੇ ਨਾਲ ਗੱਲਬਾਤ ਤੇ ਜਿਨ੍ਹਾਂ ਦਾ ਕਹਿਣਾ ਕਿ ਉਹ ਬਹੁਤ ਜ਼ਿਆਦਾ ਪਰੇਸ਼ਾਨ ਨੇ, ਜੋ ਕਿ ਘਰ ਤੋਂ ਆਧਾਰ ਕਾਰਡ ਲੈ ਕੇ ਨਿਕਲਦੀਆਂ ਨੇ, ਜੇਬਾਂ ਵਿੱਚ ਪੈਸੇ ਨਹੀਂ ਹੁੰਦੇ। ਕਿਤੇ ਨਾ ਕਿਤੇ ਆ ਕੇ ਇੱਥੇ ਇਹਨਾਂ ਨਾਲ ਧੱਕਾ ਹੁੰਦਾ ਕਿ ਸਰਕਾਰੀ ਬੱਸਾਂ ਵਾਲੇ ਉਹਨਾਂ ਨੂੰ ਬਿਠਾਉਂਦੇ ਨਹੀਂ, ਪ੍ਰਾਈਵੇਟ ਬੱਸਾਂ ਵਾਲੇ ਧੱਕਾ ਕਰਦੇ, ਜੋ ਕਿ ਡਬਲ ਕਿਰਾਇਆ ਲੈ ਕੇ ਉਹਨਾਂ ਨੂੰ ਗੱਡੀਆਂ ਵਿੱਚ ਬਿਠਾਉਂਦੇ ਆ। ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਸਰਕਾਰੀ ਨਾਲ ਪ੍ਰਾਈਵੇਟ ਬੱਸਾਂ ਦੀ ਜਿੱਦਬਾਜ਼ੀ ਦੇ ਵਿੱਚ ਇਹਨਾਂ ਲੇਡੀਜ਼ ਦਾ ਕਿੰਨਾ ਨੁਕਸਾਨ ਹੁੰਦਾ, ਜੋ ਕਿ ਘਰ ਤੋਂ ਦੁਖੀ ਹੋ ਕੇ ਜਾਂ ਕਿਸੇ ਮਜਬੂਰੀ ਦੇ ਕਾਰਨ ਜੋ ਕਿ ਟਰੈਵਲ ਕਰਦੀ ਹੈ, ਪਰ ਸਮੇਂ ਸਮੇਂ ਸਿਰ ਜੋ ਕਿ ਘਰ ਨਹੀਂ ਪਹੁੰਚ ਪਾਉਂਦੀ ਹੈ। ਤੇ ਹੁਣ ਦੇਖਣਾ ਹੋਵੇਗਾ ਕਿ ਸਰਕਾਰਾਂ ਇਹਨਾਂ ਚੀਜ਼ਾਂ ਵੱਲ ਕਦ ਤੱਕ ਧਿਆਨ ਦਿੰਦੀ ਹੈ ਤੇ ਰੈਲੀਆਂ ਜ਼ਿਆਦਾ ਜ਼ਰੂਰੀ ਹੈ ਜਾਂ ਲੇਡੀਜ਼ ਦੀ ਮਜਬੂਰੀਆਂ ਨੂੰ ਧਿਆਨ ਰੱਖਦੇ ਹੋਏ ਸਰਕਾਰਾਂ ਕਦ ਤੱਕ ਇਹਨਾਂ ਲੇਡੀਜ਼ ਵੱਲ ਧਿਆਨ ਦਿੰਦੀ ਹੈ ਤੇ ਕਦ ਤੱਕ ਇਹਨਾਂ ਦੇ ਹੱਲ ਹੁੰਦੇ ਆ। ਇਸ ਤਰ੍ਹਾਂ ਦੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੀ ਰਵਾਂਗੀ। ਮੈਂ ਨੈਣਾ ਸ਼ੇਰਗਿੱਲ, Daily Tribune News ਤੋਂ ਰਵੀ ਕਾਲਰਾ ਦੇ ਨਾਲ। ਧੰਨਵਾਦ।